ਹਾਂਜੀ, ਕਈ ਵਾਰ ਆਪਣੇ ਹੈਵੀ ਬ੍ਰੈਸਟ ਮਾਪ ਦੇ ਵਿੱਚ ਜਦੋਂ ਆਪਾਂ ਸਲੀਵ ਕਟਿੰਗ ਕਰਦੇ ਹਾਂ, ਉਹਦੇ ਵਿੱਚ ਆਪਾਂ ਨੂੰ ਸੈਂਟਰ ਦੇ ਵਿੱਚ ਜੋੜ ਲਗਾਉਣਾ ਪੈਂਦਾ, ਤੇ ਉਸ ਜੋੜ ਨੂੰ ਦੇਖੋ ਜੀ ਆਪਾਂ ਇਸ ਤਰੀਕੇ ਨਾਲ ਹੀ ਛੱਡ ਦਾਂਗੇ ਤਾਂ ਬਿਲਕੁਲ ਵੀ ਚੰਗਾ ਨਹੀਂ ਲੱਗਣਾ, ਠੀਕ ਹੈ ਜੀ। ਸੋ ਆਪਾਂ ਇਸ ਤਰੀਕੇ ਨਾਲ ਦੇਖੋ ਇੱਕ ਲੈਸ਼ ਲਗਾਵਾਂਗੇ ਸੈਂਟਰ ਦੇ ਵਿੱਚ, ਠੀਕ ਹੈ। ਬਹੁਤ ਹੀ ਸੋਹਣੇ ਤਰੀਕੇ ਨਾਲ ਸਲੀਵ ਬਣੇਗੀ ਜੀ, ਠੀਕ ਹੈ। ਇਹ ਦੇਖੋ, ਇਸ ਜਿਹੜੇ ਆਪਣਾ ਸੈਂਟਰ ਦੇ ਵਿੱਚ ਸਿਲਾਈ ਦਿਖ ਰਹੀ ਹੈ ਜੀ, ਇਹਨੂੰ ਆਪਾਂ ਕਵਰ ਕਰਾਂਗੇ। ਇਹ ਆਪਣੇ ਕੋਲੇ ਮੋਤੀ ਵਾਲੀ ਲੈਸ਼ ਹੈ ਜੀ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਤਰ੍ਹਾਂ ਦੀ ਲੈਸ਼ ਲਗਾ ਕੇ ਜਿਹੜਾ ਜੋੜ ਹੈ ਜੀ ਉਹ ਕਵਰ ਕਰ ਸਕਦੇ ਹਾਂ। ਪਹਿਲਾਂ ਆਪਾਂ ਲੈਸ਼ ਨੂੰ ਇੱਦਾਂ ਰੱਖਣਾ ਔਰ ਇਹਦੇ ਉੱਪਰ ਆਪਾਂ ਦੂਜੀ ਲੈਸ਼ ਨੂੰ ਰੱਖਾਂਗੇ। ਸਿਰਫ ਇੱਕ ਸਿਲਾਈ ਨਾਲ ਆਪਣੀ ਲੈਸ਼ ਲੱਗੇਗੀ ਜੀ। ਬਿਲਕੁਲ ਇਹਦੇ ਉੱਪਰ ਰੱਖ ਕੇ ਫਿਰ ਆਪਾਂ ਸਿੱਧੀ ਸਿਲਾਈ ਲਗਾਉਣੀ ਆ। ਐਕਸਟਰਾ ਲੈਸ਼ ਨੂੰ ਆਪਾਂ ਕੱਟ ਕਰ ਲਾਂਗੇ। ਸੋ ਇਹ ਦੇਖੋ ਜੀ, ਸੈਂਟਰ ਦੇ ਵਿੱਚ ਆਪਾਂ ਲੈਸ਼ ਲਗਾ ਕੇ ਬਹੁਤ ਹੀ ਸੋਹਣਾ ਸਲੀਵ ਦਾ ਜਿਹੜਾ ਡਿਜ਼ਾਈਨ ਹੈ ਜੀ ਉਹ ਵੀ ਆਪਾਂ ਤਿਆਰ ਕਰ ਲਿਆ। ਵੀਡੀਓ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।